ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਤੇ ਦੋ ਮੱਝਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਗਾਂ ਤਾਜੀ ਸੂਈ ਵੀ ਆ, ਇੱਕ ਮੱਝ ਤਾਜੀ ਸੂਈ ਵੀ ਆ। ਤੇ ਆਓ ਪੁੱਛ ਲੈਣੇ ਬਾਈ ਤੋਂ। ਅੱਜ ਬਾਈ ਜੀ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ।
ਵਧੀਆ ਜੀ ਵਧੀਆ, ਤੁਸੀਂ ਦੱਸੋ? ਨਾਮ ਪਵਨਦੀਪ ਸਿੰਘ ਜੀ, ਪਿੰਡ ਸੈਦੋਕੇ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਨੇੜੇ ਪਿੰਡ ਬਈ?
ਨੇੜੇ ਪਿੰਡ ਬਾਈ ਭਾਗੀ ਕੇ, ਸੈਦੋ ਤੇ ਆਪਣਾ ਤਲਵੰਡੀ ਨੇੜੇ ਭਦੌੜ।
ਮੋਬਾਈਲ ਨੰਬਰ ਬੋਲ।
ਅੱਸੀ ਪੰਜ ਚੁਤਾਲੀ ਸੈਂਤੀ ਨੌ ਛੱਤੀ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਬਾਈ ਦੂਜਾ ਸੂਆ, ਮੂੰਹੋਂ ਛਿੱਗੀ ਆ।
ਹੂੰ ਠੀਕ ਆ।
ਠੀਕ ਹੈ ਜੀ, ਇਹ ਕੱਲ ਸੁਬਾਹ ਦੀ ਸੂਈ ਵੀ ਆ।
ਕੱਲ ਸੁਬਾਹ ਸੂਈ।
ਹਾਂ, ਤੇ ਬੋਲਾ ਇਹਦੇ ਥੱਲੇ ਚੌਦਾਂ ਤੋਂ ਪੰਦਰਾਂ ਕਿਲੋ ਬੋਲਾ ਹੋਊਗਾ ਇਹਦੇ ਥੱਲੇ।
ਠੀਕ ਆ ਬਾਈ।
ਹਾਂਜੀ, ਮਗਰ ਬੱਚਾ ਜੀ ਇਹਦੇ।
ਬੱਚਾ ਕੀ ਆ? ਬੱਚਾ ਦੇਤਾ।
ਹਾਂਜੀ,
ਠੀਕ ਆ, ਬੈਠਾ ਬੱਚਾ ਬਾਈ। ਠੀਕ ਆ, ਫੇਸ ਬੜਾ ਚੰਗਾ, ਖੋਲਿਓ ਬਾਈ, ਤੋਰ ਕੇ ਦਿਖਾਇਓ।
ਬਹੁਤ ਠੰਡੀ ਠੰਡੀ।
ਕੱਦ ਵੱਡ ਚੰਗਾ, ਆਰਡਰ ਕਮਾਲ ਦਾ, ਕੱਲਾ ਕੱਲਾ ਥਣ ਬਈ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ ਆ। ਆਰਡਰ ਆ ਜਿਹੜਾ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕਰਿਆ। ਹਜੇ ਚਵਾਈ ਚ ਪਏ ਆ ਬਈ ਦੋ ਢਾਈ ਘੰਟੇ, ਉਹਦੇ ਨੂੰ ਆਰਡਰ ਆ ਜਿਹੜਾ ਹੋਰ ਵੀ ਵਧੀਆ ਤਿਆਰ ਕਰ ਲੂ। ਤੋਰਾ ਧਾਰਾ ਦੇਖੋ ਬਈ, ਤੋਰਾ ਧਾਰਾ ਕਮਾਲ ਦਾ, ਚੰਗੀ ਆ ਬੈਡ, ਪੱਧਰ ਆ, ਬਰੀਕੀ ਜੀ ਤੇ ਬੈਡ। ਆਰਡਰ ਦੀ ਜਿਹੜੀ ਕੁਆਲਿਟੀ ਆ ਬਈ ਕਮਾਲ ਦੀ ਆ, ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ। ਕਿੰਨਾ ਕੁ ਦੇ ਦੂ ਹੋਰ ਦੁੱਧ ਬਈ?
ਇਹ ਬਾਈ ਵੀਹ ਕਿਲੋ ਦੀ ਗਾਰੰਟੀ ਨਾਲ ਦੇ ਦਾਂਗੇ ਆਪਾਂ ਬੈੜ।
ਅੱਛਾ, ਠੀਕ ਆ ਬਈ।
ਹਾਂਜੀ, ਕਿਉਂ ਕੱਲ ਹੀ ਸੂਈ ਆ, ਚੌਦਾਂ ਕਿਲੋ ਥੱਲੇ ਬੋਲਾ ਹੀ ਆ ਇਹਦੇ, ਇਹਨੂੰ ਵੀਹ ਕਿਲੋ ਨੂੰ ਕੀ ਆ, ਬ੍ਰੇਕੀਆਂ ਬਰੂਕੀਆਂ ਬੈੜ 'ਚ ਬਹੁਤ ਆ।
ਹੂੰ ਸਹੀ ਗੱਲ ਆ ਬਈ।
ਹਾਂਜੀ,
ਤੇ ਕੀ ਮੁੱਲ ਇਹਦਾ ਜਾਇਜ਼ ਆ ਫਿਰ?
ਇਹਦਾ ਮੁੱਲ ਜੀ ਸੱਤਰ ਕਰਾ ਲਓ, ਪਝੱਤਰ ਕਰਾ ਲਓ, ਆਪਾਂ ਛਿਆਹਠ ਹਜ਼ਾਰ ਦੀ ਦੇਣੀ ਆ ਬੈੜ।
ਹੂੰ ਠੀਕ ਆ ਬਾਈ, ਮੁੱਲ ਕਰਾਉਣਾ ਜਿੰਨਾ ਮਰਜ਼ੀ ਕਰਾਈ ਜਾਓ ਬਾਈ ਕਹਿੰਦਾ।
ਹਾਂਜੀ, ਕੋਈ ਬੰਦਾ ਆਪਣੇ ਘਰੇ ਚਾਰ ਟਾਈਮ ਚੋਲੇ, ਦੋ ਟਾਈਮ ਚੋਲੇ, ਅਗਲੇ ਦੀ ਮਰਜ਼ੀ ਆ, ਤਸੱਲੀ ਕਰਕੇ ਲੈ ਕੇ ਜਾਵੇ।
ਹੂੰ ਠੀਕ ਆ ਬਾਈ, ਛਿਆਹਠ ਹਜ਼ਾਰ ਰੁਪਇਆ ਮੁੱਲ ਆ, ਮਾਨਦਾਨ ਜ਼ਰੂਰ ਹੋ।
ਹਾਂਜੀ
ਲੇਵਾ ਦੇਖੋ, ਲੇਵਾ ਫਾੜੀ ਵਾਲਾ ਬਈ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਚਵਾਈ ਚੁਈ ਓਕੇ ਆ?
ਹਾਂਜੀ ਹਾਂਜੀ, ਜਮਾ ਓਕੇ, ਆਪਾਂ ਧਾਰਾ ਮਾਰ ਕੇ ਦਿਖਾ ਦਿੰਦੇ ਆ।
ਠੀਕ, ਮਾਰ ਦੇ ਬਈ ਧਾਰਾਂ। ਠੰਡੀ ਸੀਲ ਬਾਈ ਕਹਿੰਦਾ ਪੂਰੀ ਆ, ਜਿਵੇਂ ਮਰਜ਼ੀ ਲੈ ਬਾਈ। ਚੂਣ ਬੜਾ ਚੰਗਾ ਹਨਾ, ਚਵਾਈ ਦੇਖੋ, ਚਵਾਈ ਬੜੀ ਚੰਗੀ ਆ, ਮਗਰਲੇ ਥਣਾਂ ਦੀ ਵੀ ਚਵਾਈ ਚੰਗੀ ਆ ਹਨਾ। ਹੂੰ
ਹਾਂਜੀ ਹਾਂਜੀ, ਇਹਦਾ ਬੱਚੇ ਲਾ ਕੇ ਕੱਢ ਜਾਂਦੀ ਹੈ ਥਣ, ਬਹੁਤ ਵਧੀਆ ਥਣ।
ਹੂੰ ਠੀਕ ਆ ਬਾਈ, ਓਕੇ ਬਾਈ, ਮੁੱਲ ਜਾਇਜ਼ ਆ ਬਈ, ਮਾਨਦਾਨ ਜ਼ਰੂਰ ਹੋ ਜਾਊ।
ਹਾਂਜੀ,
ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਹੁੰਦੀ ਆ,
ਇਹ ਦੂਜਾ ਸੂਆ ਸੂੰਦੀ ਹੈ ਜੀ।
ਕਿੰਨੇ ਦਿਨ ਲੈਂਦੀ ਆ ਬਾਈ?
ਇਹ ਬਾਈ ਜੀ ਲੈ ਜੂ ਹਫਤਾ ਦਸ ਦਿਨ ਲੈ ਜੂ ਬੈੜ।
ਹਫ਼ਤਾ ਦੱਸ ਦੇ।
ਹਾਂਜੀ, ਇਹ ਰਿਕਾਰਡ ਬਾਈ ਦੂਜੇ ਸੂਏ, ਆਪਣਾ ਪਹਿਲੇ ਸੂਏ ਦਾ ਉਹ ਕਹਿੰਦੇ ਸੀ ਵੀਹ ਕਿਲੋ ਚੋਇਆ ਵਾ, ਤੇ ਵੀ ਯਾਰ ਕੀ ਬਾਹਰ ਆ ਦੀ ਗਾਂ ਜਿਵੇਂ ਢਿੱਲਾਂ ਢੁੱਲਾਂ ਬਹੁਤ ਆ, ਗਾਂ ਪਲੀ ਸਮੀ ਬਹੁਤ ਆ, ਵੀ ਦੁੱਧ ਦੇ ਦੂ ਪੱਚੀ ਕਿਲੋ ਖੁੱਲਾ ਡੁੱਲਾ।
ਕੀ ਰਿਕਾਰਡ ਆ ਦੁੱਧ ਦਾ ਬਈ? ਹੂੰ ਠੀਕ ਆ, ਖੋਲੀ ਬਈ ਤੋਰੀ।
ਹਾਂਜੀ
ਰਾਜੀ ਆ, ਸਮੀ ਭਲੀ ਆ, ਕੱਦ ਕਾਠ ਵਾਲੀ ਆ, ਕੱਚੀ ਜ਼ਰੂਰ ਆ, ਦਿਨ ਹਜੇ ਲੈਂਦੀ ਆ। ਉਹਦੇ ਆਰਡਰ ਜਿਹੜਾ ਕਮਾਲ ਦਾ ਤਿਆਰ ਕਰੂ, ਕੱਲਾ ਕੱਲਾ ਥਣ ਮੁੱਠਿਆ ਥਣ, ਨਾੜਾ ਨੂੜਾ ਫੁੱਲ, ਠੰਡੀ ਸੀਲ ਬਾਈ ਕਹਿੰਦਾ ਪੂਰੀ ਆ, ਫੇਰ ਕੋਈ ਚੱਕਰ ਨਹੀਂ ਬਾਈ।
ਹਾਂਜੀ, ਠੰਡੀ ਸੀਲ ਬਹੁਤ ਆ ਬਾਈ, ਠੰਡੀ ਸੀਲ ਬਹੁਤ ਆ ਗਈ। ਲੈ ਯਾਰ ਕੈਮਰੇ ਤੋਂ ਡਰਦੀਆਂ ਗਈਆਂ। ਹਾਂ, ਘਰੂ ਗਾਈਆਂ ਬਾਈ, ਕੋਈ ਐਨ ਘਰੋਂ ਘਰੋਂ ਕੱਢੀਆਂ ਨਹੀਂ।
ਸਹੀ ਗੱਲ ਆ। ਤੋਰਾ ਤਾਰਾ ਬਹੁਤ ਚੰਗਾ ਕਰਮ ਇਹ, ਸਮੀ ਭਲੀ ਰਾਜੀ ਰੂਜੀ ਫੁੱਲ ਆ ਬਾਈ।
ਕੀ ਮੁੱਲ ਆ ਬਾਈ ਜਾਇਜ਼ ਦਾ?
ਇਹਦਾ ਮੁੱਲ ਹੈਗਾ ਜੀ ਪਝੱਤਰ ਹਜ਼ਾਰ।
ਮਾਨਤਾਨ ਹੋ ਜੂ?
ਹਾਂਜੀ ਹਾਂਜੀ, ਮੌਕੇ ਤੇ ਮਾਨਤਾਨ ਕਰ ਦਾਂਗੇ।
ਠੀਕ, ਪਝੱਤਰ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਹਾਂ
ਚੰਗੀ ਆ ਬੈੜ, ਸੁਨੱਖੀ ਆ, ਲੇਵਾ ਲੂਵਾ ਬਹੁਤ ਸੋਹਣਾ ਤਿਆਰ ਕਰੂ। ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ, ਉਹਦੇ ਨੂੰ ਆਰਡਰ ਜਿਹੜਾ ਵਧੀਆ ਤਿਆਰ ਕਰੂ। ਢਿੱਲਾ ਬਹੁਤ ਪਈਆਂ ਨਾ।
ਹਾਂ, ਇੱਧਰ ਲਾ ਢੋਲਾ ਬਾਈ ਬਹੁਤ ਪੰਗਾ ਜਾਂ ਕੈਮਰੇ ਤੋਂ ਡਰਦੀ ਆ, ਬਹੁਤ ਠੰਡੀ ਸੀਲ ਬੈੜ ਆ ਦੇਖੋ।
ਹੂੰ, ਸਾਰੀਆਂ ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਹੁਣ। ਲੈ ਕਿਆ ਬਾਤ, ਕੱਚੀ ਕੱਚੀ ਆ ਹਜੇ ਲੈ।
ਹਾਂ ਲੈ ਲੋਲੀ ਪੋਲੀ ਆ ਬਾਈ। ਹੂੰ, ਸਮੀ ਬਲੀ ਬਹੁਤ ਜਾਨ ਪਰਾਂ ਵਾਲੀ ਵਹਿੜ ਆ।
ਹੂੰ, ਸਹੀ ਗੱਲ,
ਬਾਕੀ
ਸਹੀ ਗੱਲ ਆ। ਅੱਗੇ ਵੀਰੇ ਤਿੰਨ ਨੰਬਰ।
ਇਹ ਦੂਜਾ ਸੂਆ, ਸਾਹੀਵਾਲ ਤੇ ਜਰਸੀ ਦਾ ਕ੍ਰਾਸ ਆ ਵਹਿੜ।
ਹੂੰ, ਠੀਕ ਆ ਬਾਈ,
ਇਹ ਵੀ ਲੈਂਦੀ ਆ ਹਫਤਾ ਖੰਡ ਲੈਂਦੀ ਆ ਵਹਿੜ ਹਜੇ।
ਹਫਤਾ ਖੰਡ ਲੈਂਦੀ ਹੈ।
ਹਾਂਜੀ, ਇਹ ਪਹਿਲੇ ਸੂਏ ਕਹਿੰਦੇ ਬਈ ਬਾਰਾਂ ਕਿਲੋ ਦੁੱਧ ਚੋਇਆ ਵਾ, ਐਵੇਂ ਕਹਾਂ ਨੂੰ ਪੰਦਰਾਂ ਖਾਲਾ ਸੋਲਾਂ ਦਾ ਕੀ ਫਾਇਦਾ ਹਨਾ।
ਕੀ ਰਿਕਾਰਡ ਦੁੱਧ ਬਾਈ? ਹੂੰ, ਸਹੀ ਗੱਲ ਆ। ਖੋਲੋ ਬਈ ਥੋੜੇ, ਸਿੰਘ ਜ਼ਰੂਰ ਆਣਾ।
ਹਾਂ ਬਾਈ ਸਿੰਘ ਆ, ਕੋਈ ਮਾਰਦੀ ਨੀ, ਠੰਡੀ ਸੀਲ ਆ ਯਾਰ।
ਠੀਕ ਆ।
ਹਾਂ ਕੋਈ ਚੱਕਰ ਹੀ ਨਹੀਂ।
ਹੂੰ, ਫੇਸ ਬੜਾ ਚੰਗਾ, ਕਲਰ ਬੜਾ ਚੰਗਾ, ਚਮਕ ਬੜੀ ਆ, ਠੰਡੀ ਬਹੁਤ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਲੈ ਲਾ ਲਿਆ ਕਰ। ਹਾਂ
ਜਿਹੇ ਜੀ ਮੱਝ ਰੱਖ ਲਈ, ਜਿਹੇ ਜੀ ਇਹ ਬੈਡ ਰੱਖ ਲਈ, ਕਿਉਂ ਫੈਂਟ ਜਿਹੜੀ ਫੁੱਲ ਆਉਣੀ ਹੈ, ਗਰਮੀ ਨੇ ਬਿਲਕੁਲ ਨਹੀਂ ਮੰਨਣੀ। ਮੋੜ ਲਿਆ ਵੀਰੇ। ਕੀ ਮੁੱਲ ਆ ਵੀਰੇ ਦਾ?
ਇਹਦਾ ਮੁੱਲ ਜੀ ਪੈਂਤੀ ਹਜ਼ਾਰ।
ਮਾਨਤਾਨ ਹੋ ਜੀ?
ਹਾਂਜੀ ਹਾਂਜੀ,
ਠੀਕ ਹੈ, ਪੈਂਤੀ ਹਜ਼ਾਰ ਰੁਪਿਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ।
ਪਿਛਲੀ ਵੀਡੀਓ 'ਚ ਅੱਗੇ ਫੋਨ ਬਹੁਤ ਆਏ ਵੀ ਸਾਹੀਵਾਲ ਦਾ ਕੋਈ ਬਹਿੜਾਂ ਦੇ ਫੋਨ ਆਏ ਸੀਗੇ ਭੈਣਾਂ ਦੇ, ਕਿਸੇ ਮਾਵਾਂ ਦੇ, ਉਹ ਕਹਿੰਦੇ ਸੀ ਵੀ ਵਿੱਚ ਬਹੁਤ ਮੈਨੂੰ ਫੋਨ ਆਏ ਦੇਸੀ ਗਾਂਆਂ ਹੋਵੇ, ਆਪਾਂ ਸਪੈਸ਼ਲੀ ਲਿਆਂਦੀ ਹੈਗੀ।
ਹੂੰ, ਠੀਕ ਆ ਬਾਈ।
ਹਾਂ
ਹੂੰ, ਸਪੈਸ਼ਲੀ ਬਾਈ ਕਹਿੰਦਾ ਵੀਰਾਂ ਦੀ ਡਿਮਾਂਡ ਤੇ ਲਿਆਂਦੀ ਹੈ।
ਹੂੰ,
ਲੈ ਬਾਈ, ਕੱਲਾ ਕੱਲਾ ਥਣ ਹੈ, ਗੁਲਾਬੀ ਥਣ, ਮੁੱਠੀ ਵਾਲਾ ਥਣ। ਅੱਗੇ ਵੀਰੇ ਝੋਟੀ ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਵੀ ਆ ਮੱਝ, ਤੇ ਇਹਨੂੰ ਅੱਜ ਤੀਜਾ ਦੇਣਾ ਬਾਈ ਸੂਈ ਨੂੰ, ਤੇ ਦੁੱਧ ਇਹਦੇ ਥੱਲੇ ਹੋਊਗਾ ਆਪਣਾ ਬੋਲਾ ਮਾਰ ਲਏ ਕੋਈ ਦੁੱਧ ਮਾਰ ਲਏ ਹਨਾ, ਇਹ ਨੌ ਕਿਲੋ ਖੁੱਲਾ ਡੋਲਾ ਬੋਲਾ ਹੋਊਗਾ, ਤੇ ਦੁੱਧ ਦੇ ਦੂ ਤੇਰਾਂ ਕਿਲੋ ਚੌਦਾਂ ਕਿਲੋ ਖੁੱਲਾ ਡੋਲਾ।
ਹੂੰ, ਤੀਜਾ ਦੇਣਾ। ਹੂੰ, ਠੀਕ ਆ। ਬੱਚਾ ਕਿਹੜਾ ਦਾ? ਬੱਚਾ ਕੀ ਆ ਬਈ ਮਗਰ?
ਆ ਮੈਂ ਕੱਟਾ ਬਾਈ ਇਹਦੇ ਮਗਰ।
ਕੱਟਾ ਖੜਾ।
ਹਾਂ
ਠੀਕ ਆ। ਆ ਖੁੱਲੀ ਬਈ ਤੋਰੀ, ਗਾੜੀ ਗੂੜੀ ਦੀ ਬਹੁਤ ਚੰਗੀ ਆ ਨਾ ਮੱਝ।
ਹਾਂ ਹਾਂ ਬਾਈ, ਬਹੁਤ ਠੰਡੀ ਸੀਲ ਮੱਝ ਆ ਗਈ।
ਹੂੰ, ਲੈ ਬਈ ਥਣ ਬਹੁਤ ਚੰਗਾ।
ਕੈਮਰੇ ਤੋਂ ਡਰਦੀ ਆ।
ਹਾਂ, ਥੋੜਾ ਡਰਦੀ ਜ਼ਰੂਰ ਆ ਕੈਮਰੇ ਤੋਂ, ਜੇ ਕੋਈ ਚੱਕਰ ਨਹੀਂ।
ਹੂੰ, ਡਰਦੇ ਆ ਕੈਮਰੇ ਤੋਂ।
ਫੇਸ ਚੰਗਾ ਬਈ ਤੇ ਤੋਰਾ ਤਾਰਾ ਚੰਗਾ, ਢਾਂਚਾ ਕਮਾਲ ਦਾ ਬਈ। ਤੇ ਸ਼ਾਮ ਤੱਕ ਆਰਡਰ ਜਿਹੜਾ ਹੋਰ ਵਧੀਆ ਤਿਆਰ ਕਰ ਲੂ। ਚਵਾਈ ਚੁਈ ਕਿਵੇਂ ਬਾਈ?
ਕੋਈ ਗੱਲ ਨੀ, ਆਪਣੇ ਘਰੇ ਬਾਈ ਦੋ ਡੰਗ ਚੋਲੇ ਚਾਰ ਡੰਗ ਤਸੱਲੀ ਕਰਕੇ ਲੈ ਕੇ ਜਾਵੇ।
ਹੂੰ, ਤੇ ਮੁੱਲ ਕੀ ਇਹਦਾ ਜਾਇਜ਼ ਆ ਬਈ?
ਇਹਦਾ ਮੁੱਲ ਜਾਇਜ਼ ਆ ਬਸ ਬਾਈ ਨੱਬੇ ਹਜ਼ਾਰ। ਹਾਂ ਮਾਣ ਤਾਣ ਕਰ ਦਾਂਗੇ ਬਾਈ, ਆਏਗਾ ਜ਼ਰੂਰ ਕਰਾਂਗੇ।
ਮਾਨਤਾਨ ਹੋ ਜੂ? ਠੀਕ, ਨੱਬੇ ਹਜ਼ਾਰ ਰੁਪਿਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਮੱਝ ਬਈ, ਸੂਈ ਸਵਾਈ ਆ, ਢਾਂਚਾ ਕਮਾਲ ਦਾ, ਚੌੜੀ ਚੂੜੀ ਬਹੁਤ ਆ ਨਾ ਪਿੱਛੇ ਤੋਂ,
ਹਾਂ ਬਾਈ, ਪੜਿਆਂ ਪਾੜਾਂ ਦੀ ਚੜਾਈ ਬਹੁਤ ਜ਼ਿਆਦਾ ਚੌੜੀ ਆ ਇੱਥੋਂ, ਆਹ ਦੇਖ
ਤੇ ਲੇਵੇ ਦੀ ਜਿਹੜੀ ਬਣਾਵਟ ਆ ਉਹ ਬਹੁਤ ਚੰਗੀ ਆ। ਲੈ ਕਿਆ ਬਾਤ, ਬਹੁਤ ਸੋਹਣਾ ਲੇਵਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ।
ਦੇਖ। ਹਾਂ ਪਸ਼ੂ ਡਰ ਕੇ ਤੁਰਦੇ ਆ ਪਸ਼ੂ।
ਸਹੀ ਗੱਲ।
ਹਾਂ
ਅੱਗੇ ਵੀਰੇ ਲਾਸਟ ਕਿਹੜਾ ਸੂਆ ਹੁੰਦੀ ਆ?
ਇਹ ਜੀ ਦੂਜਾ ਸੂਆ, ਤੇ ਇਹ ਦਿਨ ਲੈ ਜੂ ਬਾਈ ਪੰਜ ਸੱਤ ਦਿਨ ਲਊ ਮਸਾਂ।
ਹੂੰ, ਕਿੰਨੇ ਕੁ ਦਿਨ ਲੈਂਦੀ ਆ? ਪੰਜ ਸੱਤ ਦਿਨ।
ਹਾਂਜੀ,
ਕੀ ਰਿਕਾਰਡ ਆ ਦੁੱਧ ਦਾ ਬਾਈ?
ਰਿਕਾਰਡ ਦਾ ਬਾਈ ਪਹਿਲੇ ਸੂਏ ਦਾ ਚੌਦਾਂ ਕਿਲੋ ਦੱਸਿਆ ਮਾਲਕਾਂ ਨੇ, ਐਮ ਉਨੱਤੀ ਦੀ ਇਹ ਆਪ ਆ, ਅੱਗੇ ਨਵਾਬ ਲੱਗਿਆ ਵਾ।
ਠੀਕ ਆ। ਹੂੰ, ਅੱਗੇ ਨਵਾਬ ਤੋਂ ਦੁੱਧ ਬਣਾ।
ਹਾਂ ਲਕਸ਼ ਆਪਣਾ ਸਰਸਵਤੀ ਦਾ ਜਿਹੜਾ ਬੱਚਾ ਹੈਗਾ, ਹਾਂਜੀ ਉਹਦਾ ਲੱਗਿਆ ਵਾ ਅੱਗੇ।
ਸਹੀ ਹੈ। ਹੂੰ, ਖੋਲੀ ਬਾਈ ਤੋਰੀ।
ਕੱਦ ਫੁੱਲ ਆ ਬਾਈ, ਸਮੀ ਪਲੀ ਆ, ਰਾਜੀ ਆ, ਰਾਜੀ ਦਾ ਕੋਈ ਲੇਖਾ ਹੀ ਨਹੀਂ। ਕੱਦ ਵੀ ਫੁੱਲ ਆ ਬਾਈ, ਸਮੀ ਪਲੀ ਬਈ ਕਰਮ ਵਾਲੀ ਬਹੁਤ ਆ, ਪਲੀ ਵੀ ਆ ਪੂਰੀ ਮੱਝ।
ਆਇਨ ਤੋਰ ਦੇ,
ਚੰਗੇ ਸੀਮਨ ਦੀ ਆ, ਚੰਗੇ ਸੀਮਨ ਤੋਂ ਹੀ ਗੱਭਣ ਆ ਤੇ ਚੰਗੇ ਮੰਨ ਕੇ ਚੱਲ ਦੁੱਧ ਵਾਲੇ ਰਿਕਾਰਡ ਦੀ ਆ ਬਾਈ। ਫੇਸ ਦੇਖੋ, ਫੇਸ ਬੜਾ ਚੰਗਾ, ਸਿੰਗ ਦੀ ਕੁਆਲਿਟੀ ਵੀ ਕਰਮ ਵਾਲੀ ਦੀ ਚੰਗੀ ਆ, ਦੋਨੇ ਸਿੰਗ ਇੱਕੋ ਜਿਹੇ ਆ। ਤੋਰਾ ਤਰਾ ਦੇਖੋ ਬਾਈ, ਕਿਆ ਬਾਤ ਆ।
ਤੋਰ ਦੇ, ਤੋਰ, ਲੰਮੀ ਤੋਰ ਦੇ।
ਪਲੀ ਵੀ ਬਹੁਤ ਆ ਯਾਰ ਹਨਾ।
ਹਾਂ ਬਾਈ, ਬਾਹਲੀ ਜਿੰਦ ਜਾਨ ਵਾਲੀ ਆ, ਹਾਥੀ ਦਾ ਬੱਚਾ ਹੀ ਆ।
ਹੂੰ, ਬਾਹਲੀ ਪਲੀ ਵੀ ਆ ਬਾਈ, ਸਹੀ ਗੱਲ ਆ।
ਹੂੰ
ਤੇ ਮੁੱਲ ਕੀ ਰਹੂ ਇਹਦਾ ਫਿਰ? ਜਾਇਜ਼
ਮੁੱਲ ਜੀ ਬਾਈ ਇਹਦਾ ਆਪਾਂ ਫੋਨ ਤੇ ਕਰ ਦਾਂਗੇ।
ਜਾਇਜ਼ ਹੀ ਹੋਊ।
ਹਾਂਜੀ ਹਾਂਜੀ, ਕੋਈ ਬੰਦਾ ਚਾਹਵਾਨ ਹੋਇਆ, ਸ਼ੌਂਕੀ ਬੰਦਾ, ਤੇ ਆਪਾਂ ਨੂੰ ਫੋਨ ਲਾ ਲਿਆ ਆਪਾਂ ਤੇ।
ਠੀਕ। ਹੂੰ, ਬਹੁਤ ਠੀਕ ਆ ਬਾਈ।
ਠੀਕ ਹੈ ਜੀ।
ਮੁੱਲ ਆ ਬਾਈ ਕਹਿੰਦਾ ਮੱਝ ਦੇ ਹਿਸਾਬ ਨਾਲ ਜਾਇਜ਼ ਹੋਊ।
ਠੰਡੀ ਸੀਲ ਬਾਈ, ਬਹੁਤ ਜ਼ਿਆਦਾ ਠੰਡੀ ਸੀਲ ਮੱਝ ਆ।
ਹੂੰ, ਤੋਰਾ ਤਾਰਾ ਕਮਾਲ ਆ ਬਾਈ ਹਨਾ।
ਹਾਂਜੀ, ਬਹੁਤ।
ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ।
ਹਾਂਜੀ ਹਾਂਜੀ, ਬਹੁਤ ਠੰਡੀ ਸੀਲ ਮੱਝ ਆ ਬਾਈ, ਕੋਈ ਇਹੋ ਜਿਹੀ ਗੱਲ ਨਹੀਂ।
ਆਰਡਰ ਆ ਜਿਹੜਾ ਇਹਨੇ ਸੋਹਣਾ ਤਿਆਰ ਕਰਨਾ। ਢਿੱਲਾਂ ਢੁੱਲਾਂ ਦੇਖੋ ਲੈ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ ਲੈ, ਜਿਵੇਂ ਮਰਜ਼ੀ ਹੱਥ ਲਾਈ ਚੱਲ ਹਨਾ।
ਲੈ ਲੈ, ਬਾਹਲੀ ਬਾਹਲੀ ਠੰਡੀ ਸੀਲ ਆ, ਕੈਮਰੇ ਤੋਂ ਡਰਦੀ ਆ।
ਤੇ ਲੇਵਾ ਲੂਵਾ ਬਹੁਤ ਚੰਗਾ ਲੈ, ਕਿਆ ਹੂੰ ਸਹੀ ਗੱਲ ਆ।
ਹਾਂਜੀ ਹਾਂਜੀ, ਬਹੁਤ ਚੰਗੀ ਮੱਝ, ਸਿੰਗਾਂ ਸੁੰਗਾਂ ਦੀ ਕਿਸੇ ਪਾਸੋਂ ਨਹੀਂ ਬਾਈ ਉੱਕੀ।
ਪਛਾਂ ਤੋਂ ਵੀ ਲੇਵਾ ਦੇਖੋ ਲੈ, ਬਹੁਤ ਸੋਹਣਾ ਲੇਵਾ ਕਰਮਾ ਵਾਲੀ। ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਈ, ਮੁੱਲ ਜਿਹੜਾ ਮੱਝ ਦੇ ਹਿਸਾਬ ਨਾਲ ਜਾਇਜ਼ ਹੋਊਗਾ। ਨਗ ਸੀ ਭਰਾ ਕੋਲੇ ਪੰਜ ਪੰਜੀ ਦਿਖਾ ਤੇ, ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।